ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜਰਸੀ ਵਹਿੜਾਂ। ਸਾਹਮਣੇ ਸਕਰੀਨ ਤੇ ਵਹਿੜ ਦੇਖਦੇ ਪਏ ਆ, ਧਾਰਾਂ ਮਾਰ ਕੇ ਦਿਖਾਵਾਂਗੇ, ਜੇਰ ਵਿੱਚ ਦਿਖਾਵਾਂਗੇ, ਰੇਟ ਵੀਡੀਓ ਦੇ ਵਿੱਚ ਹੋਗਾ ਤੇ ਦੋ ਦਿਖਾਵਾਂਗੇ ਕੱਚੀਆਂ ਵਹਿੜਾਂ। ਕੱਲੇ ਕੱਲੇ ਨਗ ਬਾਰੇ ਵਿਦ ਰੇਟ ਤੇ ਵਿਦ ਡਿਟੇਲ। ਆਓ ਅੱਗੇ ਵੀਰ ਨਾਲ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਪਿੰਡ ਚੰਨਣਵਾਲ ਜੀ, ਜ਼ਿਲ੍ਹਾ ਬਰਨਾਲਾ, ਹਰਵਿੰਦਰ ਸਿੰਘ ਮੇਰਾ ਨਾਮ ਆ ਜੀ। ਮੋਬਾਈਲ ਨੰਬਰ 9815539100 ਜੀ।
9815549100।
ਹਾਂਜੀ।
ਜਰਾ ਬੱਛੀ ਦੇਖ ਰਹੇ ਹਾਂ, ਕਬੂਤਰੀ ਜਮਾ ਜਿਹਨੂੰ ਕਹਿ ਦਿੰਦੇ ਆ ਹਨਾ?
ਹਾਂਜੀ ਹਾਂ।
ਤੇ ਸੂਆ ਸੂਈ ਹੈਗੀ ਪਹਿਲਾ?
ਪਹਿਲਾ ਸੂਆ, ਚਾਰ ਦੰਦ, ਮਗਰ ਬੱਛੀ। ਇਹ ਰਾਤ ਸੂਈ ਸੀ 9-10 ਵਜੇ।
ਜੇਰ ਆ ਪਈ ਆ।
ਸਾਹ ਪਿਆ।
ਅੱਛਾ, ਮਗਰ ਵੀ ਬੱਛੀ ਹੈਗੀ ਤੇ ਹੈ ਵੀ ਪਹਿਲਾ ਸੂਆ।
ਹਾਂਜੀ, ਪਹਿਲਾ।
ਪਹਿਲੀ ਗੱਲ ਤਾਂ ਇਹਦੇ ਪੈਸੇ ਹੀ ਦੱਸ ਦੇ ਵੀ ਕਿੰਨੇ ਲੈਣੇ ਆ ਜਿਹੜੇ ਜੇਬ 'ਚ ਪਾਉਣੇ ਆ।
ਮੁੱਲ ਕਰਾ ਲਓ 80, ਮੁੱਲ ਕਰਾ ਲਓ 75, 70,000 ਦੀ ਵੱਛੀ ਦੇ ਛੋੜ ਛੱਪਾ ਜ਼ਰੂਰ ਕਰਾ।
ਛੋੜ ਛੱਪਾ ਤਾਂ ਕਰ ਦਾਂਗੇ। ਜਿਵੇਂ ਕਹਿੰਦੇ ਇੱਕ ਘਰ ਡੈਣ ਛੱਡ ਦਿੰਦੀ ਹੈ, ਛੱਡ ਦਾਂਗੇ ਕੁਛ ਵਿੱਚੋਂ।
ਹਾਂਜੀ ਹਾਂ, ਸਰ।
ਮੂੰਹੋਂ ਚਾਰ ਦੰਦ ਤੇ ਚੋਣ ਦੀ ਕਿਵੇਂ ਨਿਕਲੇ ਧਾਰਾ ਧੁਰਾ?
ਦੀ ਨੰਬਰ 1 ਹੈ, ਜਮੇ ਨਹੀਂ ਕੁਛ ਕਹਿੰਦੀ, ਸਾਊ ਸੀਲ ਹੈ। ਕੋਈ ਐ ਨਹੀਂ ਹੈਗਾ ਵੀ ਲੱਤ ਮਾਰੂਗੀ, ਉਹ ਗੱਲ ਨਹੀਂ ਹੈਗੀ ਹੈ।
ਅੱਛਾ, ਬੱਚਾ ਲਾ ਕੇ ਧਾਰਾਂ ਮਾਰ ਰਹੀ। ਅੱਛਾ, ਬੱਚਾ ਲਾਉਣ ਦੀ ਲੋੜ ਨਹੀਂ ਹਨਾ?
ਨਾ ਨਾ ਨਾ, ਬਾਹਲੀ ਸੀਲ ਹੈ।
ਸੋ ਵੀਰੋ, ਕੋਈ ਬੱਚਾ ਨਹੀਂ ਲਾਇਆ, ਕੋਈ ਆਪਾਂ ਮੰਨ ਕੇ ਚੱਲ ਹੋਰ ਨਹੀਂ ਕਰਿਆ।
ਨਾ ਨਾ, ਮਾੜੀ ਮੋਟੀ ਜਿਹੀ ਪਲੂਣ ਕਰਕੇ ਤਾਂ ਕਰਦੀ ਹੈਗੀ ਆ, ਐ ਨਹੀਂ ਹੈਗਾ ਵੀ ਲੱਤਾਂ ਮਾਰੂਗੀ, ਉਹ ਚੀਜ਼ ਨਹੀਂ ਹੈਗੀ ਬੱਚੇ।
ਮਾਰ ਦੇ ਕੱਲੇ ਖਾਂਦੇ ਧਾਰ ਕੋਈ ਜੀ, ਮਾਰੀ ਧਾਰਾ।
ਨਹੀਂ ਹੁਣ ਤਾਂ ਲੱਤ ਠੋਕਦੀ ਜੇ ਮੂੰਹ ਤੇ ਮਾਰਦੀ ਹੁਣ ਤਾਂ।
ਥੋੜੀ ਥੋੜੀ ਸਵੈਲਿੰਗ ਵਾਲੇ ਹੈਗੀ ਆ ਹਨਾ।
ਉਹ ਤਾਂ ਹੈਗੀ ਆ ਵੀ ਭਲਾ ਦਾ ਫਰਕ
ਸੋ ਆਹ ਦੇਖੋ ਯਾਰ, ਚੋਣ ਤੇ ਥਣ ਫੁੱਟ ਫੁੱਟ ਦੇ ਵਿੱਚ ਦੇ।
ਥਣ ਬਹੁਤ ਚੰਗਾ ਲੱਗਿਆ।
ਸੋ 70,000 ਦੇ ਵਿੱਚ ਫਿਟਨੈਸ ਲੇਵੇ ਵਾਲੀ, ਮਗਰ ਬੱਛੀ, ਜੇਰ ਧਾਰ ਓਕੇ।
ਮਗਰ
ਸੋ ਆਹ ਦੇਖੋ, ਧਾਰਾ ਧੁਰਾ ਓਕੇ ਆ। ਤੇ ਦੁੱਧ ਕਿੰਨਾ ਕੁ ਦੇ ਦੂ ਵੀਰੇ ਇਹ?
ਦੁੱਧ 20 ਲੀਟਰ ਖੁੱਲਾ ਪਾਊ ਵੀਰੇ ਯਾਰ, 18 ਦਾ ਗਾਰੰਟੀ ਵੀ ਪਵਾ ਲੈ ਜਾਏ।
18 ਮੰਨ ਕੇ ਲੈ ਜੇ ਬੰਦਾ। ਤੋਰ ਫਿਰ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ ਬੱਛੀ ਦੀ, ਕਿਆ ਬਾਤਾਂ, ਸੋਹਣੀ ਪਲੂਣ, ਪਹਿਲਾ ਸੂਆ ਸੂਈ ਸਵਾਈ, ਕਿਸੇ ਪਾਸਿਓਂ ਲਿੱਸੀ ਨਾ ਵੀ ਨਹੀਂ। ਸੋ ਕੁਆਲਿਟੀ ਵਗੈਰਾ ਦੇਖੋ ਬੱਛੀ ਦੇ ਉੱਪਰ ਯਾਰ, ਰੋਹਬ ਬੜਾ ਚੰਗਾ ਬੱਛੀ ਦਾ। ਤੇ ਰੇਟ 70,000 ਰੁਪਈਆ, ਇਹਦੇ ਵਿੱਚੋਂ ਮਾਣ ਤਾਣ ਵੀਰ ਮੌਕੇ ਤੇ ਕਰ ਦੂਗਾ। ਕਿਸੇ ਪਾਸਿਓਂ ਲਿੱਸੀ ਨਾ ਵੀ ਨਹੀਂ, ਜਿੰਦ ਜਾਨ ਤੇ ਕੱਦ ਕਾਠ ਵੀ ਚੰਗਾ ਸੋਹਣਾ ਸਾਫ ਸੁਥਰਾ ਤੇ ਰੇਟ 70,000 ਰੁਪਈਆ। ਜੇ ਰੋਕੇ ਆ, ਮਗਰ ਬੱਛੀ ਆ, ਧਾਰਾਂ ਮਾਰ ਕੇ ਦਿਖਾਤੀਆਂ, ਸਾਰਾ ਕੰਮ ਟੋਟਲੀ ਜਮਾ ਡਨ ਆ। ਤੇ ਬਾਈ ਠੰਡੀ ਸੀ ਤਾਂ ਯਾਰ ਜਿੱਥੇ ਮਰਜ਼ੀ ਰੋਕੀ ਚਲੋ, ਕੋਈ ਦਿੱਕਤ ਹੀ ਨਹੀਂ ਜਮਾ ਹਨਾ।
ਨਾ ਨਾ ਬਈ, ਜਮਾਂ ਹੀ ਨਹੀਂ ਹਿਲਦੀ ਯਾਰ, ਭੋਰਾ ਵੀ।
ਸੋ ਆਹ ਦੇਖੋ ਬੱਚਾ ਕਿੱਥੇ, ਕਹਿੰਦੇ ਆਂਡੇ ਕਿਤੇ ਤੇ ਕੁੜ ਕੁੜ ਕਿਤੇ, ਉਹ ਗੱਲ ਆ ਹਨਾ। ਬਸ ਠੀਕ ਆ, ਲੈ ਚੱਲ ਯਾਰ ਜਮਾ, ਕਿਆ ਬਾਤ। ਸੋ ਵੀਰੋ ਲੇਵਾ ਲੂਵਾ ਦੇਖੋ ਯਾਰ, ਕਿਆ ਬਾਤਾਂ, ਪੂਰੀ ਨਜ਼ਾਰੇ ਦਾ ਯਾਰ। ਬਹੁਤ ਹੀ ਡਿਮਾਂਡ ਕਰਦੇ ਰਹੇ ਜਰਸੀ ਲੈਣੀ ਆ, ਸੂਈ ਹੋਵੇ ਅੱਖਾਂ ਦੇ ਸਾਹਮਣੇ, ਕਿਉਂਕਿ ਅੱਜ ਕੱਲ੍ਹ ਯਾਰ ਗਾਵਾਂ ਦਾ ਕੰਮ ਇਹੋ ਚੱਲਿਆ ਵਾ, ਇਹ ਅੱਜ ਤਾਜ਼ੀ ਸੂਈ ਬੱਚਾ ਆਪ ਨੂੰ ਪਤਾ ਲੱਗਦਾ ਸੂਈ ਆ, ਕੱਲ੍ਹ ਨੂੰ ਇਹਦੇ ਯਕੀਨ ਨਹੀਂ ਹੋਣਾ ਵੀ ਕਦੋਂ ਦੀ ਸੂਈ ਵੀ ਆ ਹਨਾ।
ਹਾਂਜੀ ਹਾਂ, ਇਹ ਤਾਂ ਗੱਲ ਹੈਗੀ ਹੈ।
ਇਹ ਚੀਜ਼ ਇਹੋ ਜਿਹੀ ਆ। ਸੋ ਜਦੋਂ ਜੇਰ ਧਾਰ ਆਪਾਂ ਦਿਖਾ ਦਿੰਦੇ ਆ ਤਾਜ਼ੀ ਸੂਈ ਵੀ ਹਨਾ, ਉਹ ਨਜ਼ਾਰਾ ਦਿੰਦੀ ਆ।
ਬਾਕੀ ਲੇਵਾ
ਤੇ 70 ਚੋਂ ਮਾਣ ਤਾਣ ਤਾਂ ਕਰ ਦੇਗਾ?
ਹਾਂ, ਕਰਾਂਗੇ ਛੋਟ ਸੱਪਾ।
ਤੇ ਬਾਕੀ ਜੇ ਭਲਾ ਭੁਲਾ ਲਏਗਾ, ਬੱਛੀ ਦੁੱਧ ਤੇ ਆ ਗਈ ਯਾਰ, ਮੇਰੇ ਹਿਸਾਬ ਨਾਲ ਦੇ ਦੂ 20 ਕਿਲੋ ਦੁੱਧ ਤਾਂ ਹਨਾ।
20 ਕਿਲੋ ਦੁੱਧ ਪਾ ਦੂਗਾ ਯਾਰ, ਐਡਾ ਲੇਵਾ ਕਿੱਥੇ ਚੱਕਦੀ ਹੈ ਪਲੂਣ ਵੱਛੀ ਥੱਲੇ, ਇੰਨਾ ਕੁ ਲੇਵਾ ਹੁੰਦਾ ਗਾ।
ਤੇ ਬਾਕੀ ਦੁੱਧ ਦਿਓ ਵੀ ਫੈਟ ਵਾਲਾ ਹਨਾ।
ਫੈਟ ਵਾਲਾ ਦੁੱਧ ਹੋਊਗਾ ਇਹਦਾ ਸਾਰਾ।
ਸੋ ਜਿੰਨਾ ਦੇਣਾ ਨਜ਼ਾਰੇਦਾਰ ਵਾਲਾ ਦੁੱਧ ਦੇਣਾ ਜਮਾਂ ਨੇ।
ਬਾਕੀ ਗਿੱਠ ਗਿੱਠ ਤੇ ਹੈਗਾ ਗਾ ਥਣ ਲੱਗਿਆ ਵਾ, ਕੋਈ ਐ ਨਹੀਂ ਹੈਗਾ ਵੀ ਨੇੜੇ ਆ ਥਣ, ਪੂਰਾ ਗਿੱਠ ਗਿੱਠ ਤੇ ਲੱਗਿਆ ਪਿਆ।
ਸੋ ਯਾਰ ਆਹ ਦੇਖੋ ਕਿਆ ਬਾਤਾਂ, ਗੁਲਾਬੀ ਗੁਲਾਬੀ ਹਵਾਨਾ ਤੇ ਆ
ਤਿੰਨ ਤਿੰਨ ਚੀਜ਼ਾਂ ਜਾਣਗੀਆਂ, ਇੱਕ ਆਪ, ਦੁੱਧ, ਵੱਛੀ, ਤਿੰਨ ਜਾਣਗੀਆਂ।
ਜਾਇਜ਼ ਗੱਲ ਆ। ਤੇ ਅੱਗੇ ਵੀਰੇ 2 ਨੰਬਰ ਤੇ ਆ ਗਈਆਂ ਨੇ ਕੱਚੀਆਂ ਹਨਾ।
2 ਨੰਬਰ ਹੈਗੀ ਆ, 6 ਦੰਦ ਹੈਗੀ, ਹਲੇ ਕੱਚੀ ਕੱਚੀ ਜ਼ਰੂਰ ਹੈਗੀ, ਠੰਡੀ ਪੂਰੀ ਫੁੱਲ ਆ।
ਅੱਛਾ ਜੀ, ਲੇਵੇ ਰਿਕਾਰਡ ਦਾ ਵੀ ਤੋੜ ਦੂ ਹਨਾ।
ਇਹ ਬਹੁਤ ਲਾਹੂਗੀ ਦੁੱਧ ਦੇ ਵੀ, ਜਿਵੇਂ ਮਰਜ਼ੀ ਬੈਠਾ ਰਹੇ ਇਹਦੇ ਥੱਲੇ, ਕੁਛ ਨਹੀਂ ਕਹਿੰਦਾ।
ਅੱਛਾ, ਬੰਟੇ ਇਹਨਾਂ ਥੱਲੇ ਖੇਡੋ ਬਹਿ ਕੇ।
ਹਾਂ, ਜਿਵੇਂ ਮਰਜ਼ੀ ਬੈਠਾ ਰਹੋ, ਕੱਚੀ ਕੱਚੀ ਆਪਾਂ ਨੂੰ ਜੇ ਕੋਈ ਆ ਗਿਆ ਤੇ 10 ਨਹੀਂ ਕੱਢਦੀ, ਹਫ਼ਤਾ ਲੈ ਜਾ।
ਕੱਢ ਜੂ 10 ਦਿਨ। ਰੇਟ ਇਹਦਾ
ਰੇਟ ਇਹਦਾ 75,000 ਦੀ ਦੇਵਾਂਗੇ,
ਛੋਟ ਸੱਪਾ ਦਾ ਕਰ ਦਾਂਗੇ।
ਥੋੜਾ ਆਪਾਂ ਜ਼ਰੂਰ ਕਰਾਂਗੇ।
ਸੋ ਬਰੋ ਫੇਸ ਕੁਆਲਿਟੀ ਵਗੈਰਾ ਦੇਖੋ, ਬੂਥੀ ਨਿੱਕੀ ਜਿਵੇਂ ਕੌਲੀ 'ਚ ਪਾਣੀ ਪੀਣ ਨੂੰ ਕਹਿੰਦੇ ਹੁੰਦੇ ਆ, ਉਹ ਗੱਲ ਆ। 6 ਦੰਦ, ਦੂਜਾ ਸੂਆ ਹਨਾ।
ਹਾਂਜੀ, ਦੂਜਾ
ਰੇਟ 75,000 ਆ ਗਿਆ।
ਰੇਟ
ਸੋ ਰੇਟ 75,000 ਰੁਪਈਆ, ਇਹਦੇ ਵਿੱਚੋਂ ਮਾਣ ਤਾਣ ਮੌਕੇ ਤੇ ਹੋ ਜਾਣਾਗਾ। ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਹਫ਼ਤਾ ਖੰਡ ਸੂਣ ਚ ਲੈਂਦੀ ਪਈ ਆ। ਸੋ ਸੋਹਣੀ ਦੇਖੋ ਕਿਆ ਬਾਤ ਆ, ਜਿੰਦ ਜਾਨ ਵਧੀਆ ਮੂੰਹ ਮੱਥੇ ਬੱਛੀ ਲੱਗਦੀ ਆ ਜਮਾ ਹਨਾ।
ਪੂਰੀ ਵਧੀਆ ਵੱਛੀ ਹੈ ਜੀ, ਨਿੱਕਾ ਨਿੱਕਾ ਕੰਨ ਹੈ, ਜਮੀ ਛੋਟਾ ਛੋਟਾ ਕੰਨ।
ਠੀਕ ਹੈ, ਪੂਰੀ ਜਾਤ ਪਾਤ ਵਾਲੀ ਯਾਰ। ਸਵਾਦ ਦੇਖੋ, ਜਿਹੜੇ ਕਹਿੰਦੇ ਜੀ ਜਰਸੀ ਲੈਣੀ ਆ ਚੰਗੀ ਹੋਵੇ ਹਨਾ, 75,000 ਰੁਪਇਆ ਰੇਟ ਆ, ਮਾਣ ਤਾਣ ਵੀਰ ਨੇ ਇਹਦੇ ਵਿੱਚੋਂ ਕਰ ਦੇਣਾਗਾ, ਕਿਸੇ ਪਾਸੋਂ ਲਿੱਸੀ ਨਾ।
ਬਾਕੀ ਜਿੱਥੇ ਮਰਜ਼ੀ ਬੈਠ,
ਸੋ ਵੀਰੋ ਮੂੰਹ ਮੱਥਾ ਦੇਖੋ ਬੱਛੀ ਦਾ ਯਾਰ, ਕਿਆ ਬਾਤ ਆ ਹਨਾ।
ਜਿੱਥੇ ਮਰਜ਼ੀ ਬੈਠੇ ਥੱਲੇ, ਐ ਕੁਛ ਨਹੀਂ ਕਹਿੰਦੀ ਹੈਗੀ, ਕਿਤੇ ਹਿਲਦੀ ਨਹੀਂ, ਕੁਛ ਨਹੀਂ ਕਹਿਣਾ ਕਿਸੇ ਨੇ।
ਸੋ ਗੱਲ ਆ ਯਾਰ, ਕਿਆ ਬਾਤ ਆ ਹਨਾ। ਜਿਵੇਂ ਮਰਜ਼ੀ ਆਪਣੇ ਮੁੱਖ ਮੰਤਰੀ ਕਹਿੰਦੇ ਬਾਂਹ ਫੜ ਕੇ ਜਿੱਥੇ ਮਰਜ਼ੀ ਰੋਕ ਲਿਓ ਹਨਾ, ਵੀ ਉਹ ਗੱਲ ਆ ਇਹਦੇ ਵਿੱਚ ਤਾਂ। ਤੇ 75 ਚੋਂ ਮਾਣ ਤਾਣ, ਦੁੱਧ ਦੀ ਗੱਲ 19-20 ਕਿਲੋ ਹਨਾ,
ਉਹਨੀ ਦੇ ਦੂ ਵੀਰੇ, ਆਰਾਮ ਨਾਲ ਹੀ ਦੇ ਦੂ। ਬੱਚੀ ਜਾਤ ਕੁਆਲਿਟੀ ਵਾਲੀ ਆ, ਨਿੱਕਾ ਨਿੱਕਾ ਕੰਨ ਆ, ਬੋਦੀ ਵਾਲੀ ਆ, ਕਿੰਨੀ ਕੁਆਲਿਟੀ ਆ, ਜਾਤ ਸਭ ਕੁ ਪਤਾ ਹੀ ਆ ਹੁਣ।
ਜਾਇਜ਼ ਗੱਲ। ਸੋ ਆਹ ਦੇਖੋ ਯਾਰ ਟੋਆ ਵਗੈਰਾ ਬੱਛੀ ਦੇ ਹਨਾ, ਜਿਹੜੇ ਕਹਿੰਦੇ ਬਰੀਡ ਤਿਆਰ ਕਰਨੀ ਹੈ, ਕੋਈ ਬਾਹਲੇ ਰੁਪਈਏ ਲਾ ਕੇ ਨਹੀਂ ਹੁੰਦਾ ਵੀ ਅਸੀਂ 1.5 ਲੱਖ ਦੀ ਬੱਛੀ ਲੈ ਲਈ ਜੁਪੀਟਰ ਐਰਾ ਵਗੈਰਾ ਦੀ, 75,000 ਰੁਪਈਏ ਲਾ ਲਓ, ਮਾਣ ਤਾਣ ਹੋ ਜੂ। ਇਹਨੇ ਬੱਛੀ ਦੇ ਦਿੱਤੀ, ਜਿਹੜੇ ਮਰਜ਼ੀ ਟੀਕੇ ਭਰਾਈ ਚਲੋ, ਟੀਕੇ ਬਹੁਤ ਚੰਗੇ ਚੰਗੇ ਚੱਲਦੇ ਆ, ਉਦੋਂ ਉਹੀ 1000 ਲਾ ਲਿਓ। ਉਹ ਕਹਿੰਦੇ ਮਾੜੀ ਮੋਟੀ ਹਿੰਮਤ ਕਰਿਓ, ਉਹ ਗੱਲ ਆ ਵੀ ਜੇ ਹਿੰਮਤ ਹੀ ਕਰ ਲਓ, ਕੱਲੀ ਵੀਰ ਨੂੰ ਫੋਨ ਹੀ ਲਾ ਲਓ। ਤੇ 75,000 ਦੇ ਵਿੱਚ ਜਮੈਨ ਦੁੱਧ ਬਾਲਟੀ 'ਚ ਪੈਂਦਾ ਕਰ ਦੂ ਵੀਰ ਜਮਾ ਹਨਾ।
ਹਾਂਜੀ ਹਾਂ ਸਰ।
ਤੇ ਅੱਗੇ ਆ ਜਾ ਬਾਈ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਦੂਜਾ ਸੂਆ ਸੂਣਾ ਹੈਗਾ, ਚਾਰ ਦੰਦ ਆ,
ਅੱਛਾ ਠੀਕ ਆ, ਵੱਡੀ ਬੁੱਢੀ ਹੈਗੇ, ਕੱਦ ਚੰਗਾ ਹਨਾ।
ਵੱਡੀ ਬਥੇਰੀ ਆ, ਜਾਤ ਕੁਆਲਿਟੀ ਬਥੇਰੀ ਆ, ਕੱਚੀ ਕੱਚੀ ਜ਼ਰੂਰ ਆ, 15 ਦਿਨ।
15 ਦਿਨ ਦੀ ਕੱਚੀ, ਇਹ ਕਿੰਨੇ ਕਾਲੀ ਆ?
ਇਹ ਵੀ 75 ਹੀ ਮੁੱਲ ਹੈ,
ਤੇ ਜੇ ਕੋਈ ਜੋੜਾ ਮੰਗਦਾ ਹੋਇਆ
ਕੋਈ ਗੱਲ ਨਹੀਂ, ਫਿਰ ਦੇ ਦਾਂਗੇ ਹਿਸਾਬ ਨਾਲ।
ਜੀ ਲਿਆ ਵਾਰਨ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਚੰਗੀ ਮੂੰਹ ਮੱਥੇ ਕੱਦ ਕਾਠ ਵਾਲੀ ਬੱਛੀ, ਰੇਟ ਇਹਦੇ 75,000 ਹਨਾ।
ਹਾਂਜੀ ਹਾਂ,
ਦੂਜਾ ਸੂਆ ਸੂਰੀ ਆ, ਸੂਣ ਦੇ ਵਿੱਚ ਤਾਂ ਲੈ ਜੂ 15 ਦਿਨ, ਤੇ 75,000 ਚੋਂ ਵੀਰ ਕਹਿੰਦਾ ਮਾਣ ਤਾਣ ਵੀ ਕਰ ਦਾਂਗੇ ਹਨਾ।
ਆਰਾਮ ਨਾਲ ਲੈ ਜਾਵੇ।
ਸੋ ਆਹ ਦੇਖੋ ਯਾਰ ਕਬੂਤਰੀ ਵਰਗੀ ਬੱਛੀ ਆ, ਕੱਲੀ ਕੱਚੀ ਕੱਚੀ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਤੇ ਚੰਗੀ ਸੋਹਣੀ ਮੂੰਹ ਮੱਥੇ ਲੱਗਦੀ, ਦੂਜਾ ਸੂਆ ਸੂਰੀ ਆ, ਰੇਟ 75,000, ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂ।
ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।